ਸਤਿ ਸ਼੍ਰੀ ਅਕਾਲ ਜੀ, ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਤੇ ਮੇਰੇ ਪੇਜ ਨੂੰ ਫੋਲੋ ਕਰ ਲਓ ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਆਪਾਂ ਗੱਲ ਕਰ ਰਹੇ ਹਾਂ ਪਹਿਲਣ ਝੋਟੀਆਂ ਦਾ ਲੇਵਾ ਬਣਾਉਣ ਵਾਸਤੇ ਦੇਸੀ ਫਾਰਮੂਲਾ, ਜਿਹੜਾ ਆਪਣਾ ਘਰੇ ਵਰਤਿਆ ਹੋਇਆ ਫਾਰਮੂਲਾ। ਇਹ ਫਾਰਮੂਲੇ ਨਾਲ ਬਹੁਤ ਜ਼ਿਆਦਾ ਵਧੀਆ ਝੋਟੀਆਂ ਲੇਵਾ ਬਣਾਉਂਦੀਆਂ ਹਨ। ਪਹਿਲੀਆਂ ਝੋਟੀਆਂ ਬਸ ਸੂਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਸੂਣ ਤੋਂ ਬਾਅਦ ਵੀ ਝੋਟੀਆਂ ਪੂਰੇ ਆਪਣੀ ਪੀਕ ਲੈਵਲ 'ਤੇ ਆਉਂਦੀਆਂ। ਇਹ ਆਪਣਾ ਘਰੇ ਵਰਤਿਆ ਵਾ ਫਾਰਮੂਲਾ ਹੈਗਾ। ਇਸ ਫਾਰਮੂਲੇ ਨੂੰ ਵਰਤਣ ਤੋਂ ਬਾਅਦ ਫਾਰਮੂਲੇ ਵਿੱਚ ਆਪਾਂ ਲੈਣਾ ਕੀ ਕੀ ਹੈ ਜੀ? ਇੱਕ ਤਾਂ ਆਪਾਂ ਹਾਲੋ ਲੈਣੀ ਆ, ਇੱਕ ਆਪਾਂ ਮੇਥੇ ਲੈਣੇ ਆ, ਸੌਂਫ ਲੈਣੀ ਆ, ਕਾਲੀ ਜੀਰੀ ਲੈਣੀ ਆ, ਚਿੱਟੇ ਤਿਲ ਲੈਣੇ ਆ। ਬਾਕੀ ਆਪਾਂ ਤੁਹਾਨੂੰ ਰੇਟ ਵੀ ਦੱਸ ਦਿੰਦੇ ਆ ਵੀ ਆਪਾਂ ਨੂੰ ਇਹ ਸਮਾਨ ਕਿੰਨੇ ਕਿੰਨੇ ਰੁਪਈਏ ਦਾ ਮਿਲਿਆ। ਹਾਲੋਂ ਆਪਾਂ ਨੂੰ ਪੰਜ ਕਿਲੋ ਨਹੀਂ ਮਿਲੀ, ਆਪਾਂ ਨੂੰ ਚਾਰ ਕਿਲੋ ਇੱਕ ਸੌ ਸੱਤਰ ਗ੍ਰਾਮ ਮਿਲੀ ਨੌ ਸੌ ਵੀਹ ਰੁਪਈਏ ਦੀ। ਕਾਲੀ ਜੀਰੀ ਪੰਜ ਸੌ ਗ੍ਰਾਮ ਮਿਲੀ ਆਪਾਂ ਨੂੰ ਦੋ ਢਾਈ ਸੌ ਦੀ। ਮੇਥੇ ਤਿੰਨ ਕਿਲੋ ਆਪਾਂ ਨੂੰ ਮਿਲੇ ਸਾਢੇ ਚਾਰ ਸੌ ਦੇ। ਤਾਰਾ ਮੀਰਾ ਤਿੰਨ ਕਿਲੋ ਆਪਾਂ ਨੂੰ ਮਿਲਿਆ ਦੋ ਸੌ ਦਸ ਦਾ। ਸੌਂਫ ਮਿਲੀ ਪੰਜ ਸੌ ਗ੍ਰਾਮ ਡੇਢ ਸੌ ਦੀ। ਚਿੱਟੇ ਤਿਲ ਮਿਲਿਆ ਇੱਕ ਸੌ ਸੱਤਰ ਗ੍ਰਾਮ, ਅੱਧਾ ਕਿਲੋ ਚਿੱਟੇ ਤਿਲ। ਇਹ ਆਪਾਂ ਸਾਰਾ ਸਮਾਨ ਲੈ ਕੇ ਪੰਸਾਰੀ ਦੁਕਾਨ ਤੋਂ ਆਪਣੇ ਘਰੇ ਆ ਜਾਣਾ। ਘਰੇ ਆਉਣ ਤੋਂ ਬਾਅਦ ਇਹ ਆਪਣਾ ਸਾਰਾ ਸਮਾਨ ਆਪਾਂ ਮਿਕਸੀ ਦੇ ਵਿੱਚ ਗ੍ਰੈਂਡ ਕਰਕੇ, ਇਹਨੂੰ ਬਰੀਕ ਪੀਸ ਕੇ ਇਸ ਨੂੰ ਇੱਕ ਜਗ੍ਹਾ 'ਤੇ ਰੱਖ ਲੈਣਾ ਅਤੇ ਫਿਰ ਉਸ ਤੋਂ ਬਾਅਦ ਆਪਾਂ ਇਸ ਨੂੰ ਰੋਜ਼ ਸੌ ਤੋਂ ਡੇਢ ਸੌ ਗ੍ਰਾਮ ਆਪਾਂ ਦੇ ਸਕਦੇ ਹਾਂ। ਅਗਰ ਜੇ ਕਿਸੇ ਝੋਟੀ ਨੂੰ ਜਾਂ ਮੱਝ ਨੂੰ ਭਾਰ ਪੈਂਦਾ ਜਾਂ ਭਾਰ ਦੀ ਕੋਈ ਸ਼ਿਕਾਇਤ ਆ, ਜਿਹਦਾ ਥੋ ਥੋੜ੍ਹਾ ਭਾਰ ਪੈਂਦਾ, ਫਿਰ ਤਾਂ ਕੋਈ ਚੱਕਰ ਨਹੀਂ। ਜੇ ਉਸ ਨੂੰ ਜ਼ਿਆਦਾ ਭਾਰ ਪੈਣ ਦੀ ਸ਼ਿਕਾਇਤ ਆ ਤਾਂ ਉਸ ਦੀ ਆਪਾਂ ਡੋਜ਼ ਘਟਾ ਸਕਦੇ ਹਾਂ। ਅਤੇ ਇਹਦਾ ਰਿਜ਼ਲਟ ਬਹੁਤ ਵਧੀਆ, ਬਹੁਤ ਜ਼ਿਆਦਾ ਟੋਪ ਦੇ ਲੇਵੇ ਬਣਦੇ ਆ ਅਤੇ ਸੂਣ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਵਧੀਆ ਜੇਰ ਪੈਂਦੀ ਆ ਅਤੇ ਉਸ ਤੋਂ ਬਾਅਦ ਵਧੀਆ ਕਣ ਚੱਲਦਾ ਗਾ ਅਤੇ ਪਸ਼ੂ ਆਪਣੇ ਪੀਕ ਲੈਵਲ 'ਤੇ ਆਉਂਦਾ ਪੂਰਾ, ਸਟਰੈਸ ਵਿੱਚ ਨਹੀਂ ਜਾਂਦਾ ਗਾ, ਕੋਈ ਐਨਰਜੀ ਦੀ ਕਮੀ ਨਹੀਂ ਆਉਂਦੀ ਗੀ। ਇਹ ਸਭ ਦੇਸੀ ਫਾਰਮੂਲਾ ਬਹੁਤ ਵਧੀਆ ਗਾ, ਅਜ਼ਮਾਇਆ ਵਾ ਫਾਰਮੂਲਾ ਗਾ, ਬਹੁਤ ਵਧੀਆ ਰਿਜ਼ਲਟ ਆ। ਕਿਰਪਾ ਕਰਕੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਆਪਣੇ ਪੇਜ ਨੂੰ ਫੋਲੋ ਕਰੋ ਅਤੇ।